ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਚਿੰਤਾ ਬਹੁਤ ਕਰਦੇ ਆ, ਨਿੱਕੀ ਨਿੱਕੀ ਗੱਲ ਨੂੰ ਲੈ ਕੇ ਸੋਚਦੇ ਰਹਿੰਦੇ ਆ ਕਿ ਆਹ ਕੰਮ ਕਿਸ ਤਰ੍ਹਾਂ ਹੋਵੇਗਾ, ਉਹ ਕੰਮ ਕਿਸ ਤਰ੍ਹਾਂ ਹੋਵੇਗਾ। ਹਰ ਵੇਲੇ ਸੋਚੀ ਪਏ ਰਹਿੰਦੇ ਆ, ਚਿੰਤਾ ਦੇ ਵਿੱਚ ਡੁੱਬੇ ਰਹਿੰਦੇ ਆ। ਤਾਂ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ, ਚਿੰਤਾ ਕੀਤਿਆਂ ਕੁਝ ਨਹੀਂ ਬਣਨਾ, ਚਿੰਤਨ ਕਰੋ ਉਹ ਪਰਮ ਪਿਤਾ ਪਰਮਾਤਮਾ ਦਾ। ਚਿੰਤਾ ਕਿਸੇ ਵੀ ਮੁਸ਼ਕਲ ਪਰੇਸ਼ਾਨੀ ਦਾ ਹੱਲ ਨਹੀਂ ਆ, ਚਿੰਤਾ ਕੀਤਿਆਂ ਕੁਝ ਨਹੀਂ ਬਣਦਾ। ਹਾਂ, ਜਦੋਂ ਅਸੀਂ ਆਪਣੇ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਦੇ ਹਾਂ, ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਤਾਂ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੀ ਉਹ ਅਰਦਾਸ ਬੇਨਤੀ ਨੂੰ ਸੁਣ ਕੇ ਸਾਡੀ ਉਸ ਮੁਸ਼ਕਲ ਪਰੇਸ਼ਾਨੀ ਦਾ ਹੱਲ ਕਰਦੇ ਆ, ਸਾਨੂੰ ਸਹੀ ਰਾਹ ਦਿਖਾਉਂਦੇ ਆ। ਸੋ ਇਸ ਕਰਕੇ ਜ਼ਿੰਦਗੀ ਦੇ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਸਭ ਤੋਂ ਪਹਿਲਾਂ ਓਟ ਆਸਰਾ ਆਪਣੇ guru ਦਾ ਤੱਕਣਾ ਹੈ। ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ, ਫਿਰ ਉਸ ਤੋਂ ਬਾਅਦ ਅਗਲਾ ਕਦਮ ਚੁੱਕੋ। ਕਿਉਂਕਿ ਜਦੋਂ ਆਪਾਂ ਘਰੋਂ ਅਰਦਾਸ ਬੇਨਤੀ ਕਰਕੇ ਤੁਰਾਂਗੇ ਤਾਂ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਨਾਲੋਂ ਵੀ ਪਹਿਲਾਂ ਉੱਥੇ ਪਹੁੰਚ ਜਾਣਗੇ ਜਿੱਥੇ ਅਸੀਂ ਜਾਣਾ ਹੋਵੇ। ਸੋ ਹਰ ਦੁੱਖ ਸੁੱਖ ਦੇ ਵਿੱਚ ਸਭ ਤੋਂ ਪਹਿਲਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ। ਸਤਿਗੁਰ ਸੱਚੇ ਪਾਤਸ਼ਾਹ ਹਰ ਥਾਂ ਤੇ ਸਹਾਈ ਹੁੰਦੇ ਨੇ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਕਹਿੰਦੇ ਵੀ ਜਦੋਂ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਆਵੇ, ਕੋਈ ਚਿੰਤਾ ਦੀ ਘੜੀ ਆਵੇ, ਕਦੇ ਵੀ ਡੋਲਣਾ ਨਹੀਂ ਚਾਹੀਦਾ, ਆਪਣੇ guru ਦਾ ਦਰ ਨਹੀਂ ਛੱਡਣਾ, ਬਲਕਿ ਆਪਣੇ guru ਦੇ ਉੱਤੇ ਭਰੋਸਾ ਹੋਰ ਪੱਕਾ ਕਰ ਲੈਣਾ ਹੈ। ਕਦੇ ਵੀ ਆਪਣੇ ਗੁਰੂ ਸਾਹਿਬ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ, ਆਪਣੀ ਕਿਸਮਤ ਨੂੰ ਨਹੀਂ ਕੋਸਣਾ, ਬਲਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਣਾ ਹੈ। ਗਿਲੇ ਸ਼ਿਕਵੇ ਸ਼ਿਕਾਇਤਾਂ ਸਾਨੂੰ guru ਚਰਨਾਂ ਤੋਂ ਦੂਰ ਕਰਦੀਆਂ ਨੇ, ਪਰ ਜਿਵੇਂ ਜਿਵੇਂ ਆਪਾਂ ਨਾਮ ਜਪਦੇ ਹਾਂ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ, ਉਵੇਂ ਉਵੇਂ guru ਚਰਨਾਂ ਦੇ ਨੇੜੇ ਹੁੰਦੇ ਹਾਂ। ਸੋ ਦੁੱਖ ਦੇ ਵਿੱਚ ਆਪਣਾ ਨਿਤਨੇਮ ਹੋਰ ਵਧਾ ਦਿਆ ਕਰੋ। ਜੇ ਪਹਿਲਾਂ ਤੁਸੀਂ ਜਪਜੀ ਸਾਹਿਬ ਜੀ ਦਾ ਇੱਕ ਪਾਠ ਕਰਦੇ ਹੋ ਤਾਂ ਦੁੱਖ ਤਕਲੀਫ ਦੇ ਵੇਲੇ ਪੰਜ ਪਾਠ ਕਰੋ। ਜੇ ਪਹਿਲਾਂ ਇੱਕ ਪਾਠ sukhmani sahib ਜੀ ਦਾ ਕਰਦੇ ਹੋ ਤਾਂ ਚਿੰਤਾ ਦੀ ਘੜੀ ਦੇ ਵਿੱਚ, ਦੁੱਖ ਦੀ ਘੜੀ ਦੇ ਵਿੱਚ ਦੋ sukhmani sahib ਜੀ ਦੇ ਪਾਠ ਕਰਨੇ ਸ਼ੁਰੂ ਕਰ ਦਿਓ। ਆਪਣਾ ਨੇਮ ਇੰਨਾ ਵਧਾ ਦਿਓ ਕਿ ਤੁਹਾਡੀ ਦੁੱਖ ਤਕਲੀਫ ਪਰੇਸ਼ਾਨੀ ਨੂੰ ਤੁਹਾਡੇ ਅੱਗੇ ਲੱਗ ਕੇ ਭੱਜਣਾ ਪੈ ਜਾਵੇ। ਕਿਉਂਕਿ ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੱਚਾ ਨਾਮ, ਉੱਥੇ ਦੁੱਖ ਤਕਲੀਫਾਂ, ਮਾੜੇ ਲੋਕ, ਮਾੜੀਆਂ ਸ਼ਕਤੀਆਂ ਨੇੜੇ ਤੇੜੇ ਵੀ ਨਹੀਂ ਭਟਕਦੇ, ਆਪੇ ਹੀ ਰਾਹ ਛੱਡ ਜਾਂਦੇ ਆ। ਸੋ ਇਸ ਕਰਕੇ ਚਿੰਤਾ ਨਹੀਂ ਕਰਨੀ, ਪਰਮ ਪਿਤਾ ਪਰਮਾਤਮਾ ਦਾ ਚਿੰਤਨ ਕਰਨਾ ਹੈ। ਸੰਗਤ ਜੀ, ਕਈ ਮਾਵਾਂ ਆਪਣੇ ਬੱਚਿਆਂ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਾ ਕਰਦੀਆਂ ਨੇ ਤੇ ਇਹ ਸੁਭਾਵਿਕ ਜਿਹੀ ਗੱਲ ਆ, ਕਿਉਂਕਿ ਮਾਂ ਪਿਓ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਦੁੱਖ ਕੀ ਆ? ਆਪਣੇ ਬੱਚਿਆਂ ਦੀ ਤਕਲੀਫ। ਜੇ ਬੱਚਾ ਕਿਸੇ ਵੀ ਦੁੱਖ ਤਕਲੀਫ ਦੇ ਵਿੱਚ ਆ ਤਾਂ ਮਾਪੇ ਕਦੇ ਵੀ ਖੁਸ਼ ਨਹੀਂ ਰਹਿ ਸਕਦੇ, ਮਾਪੇ ਚੈਨ ਦੇ ਨਾਲ ਨਹੀਂ ਰਹਿ ਸਕਦੇ, ਕਿਉਂਕਿ ਮਾਪਿਆਂ ਦਾ ਸੁੱਖ ਮਾਪਿਆਂ ਦੀ ਖੁਸ਼ੀ ਆਪਣੇ ਬੱਚਿਆਂ ਦੀ ਖੁਸ਼ੀ ਦੇ ਵਿੱਚ ਹੁੰਦੀ ਆ। ਸੋ ਬੱਚਾ ਕਿਸੇ ਵੀ ਦੁੱਖ ਤਕਲੀਫ ਦੇ ਵਿੱਚ ਹੋਵੇ, ਭਾਵੇਂ ਸਿਹਤ ਸੰਬੰਧੀ ਕੋਈ ਸਮੱਸਿਆ ਹੈ, ਭਾਵੇਂ ਉਹਦੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਹੈ, ਕੰਮ ਧੰਦਾ ਕਾਰੋਬਾਰ ਸਹੀ ਨਹੀਂ ਚੱਲ ਰਿਹਾ, ਤਾਂ ਮਾਂ ਪਿਓ ਬਹੁਤ ਫਿਕਰ ਕਰਦੇ ਆ। ਫਿਕਰ ਦੋਵੇਂ ਹੀ ਕਰਦੇ ਆ, ਪਰ ਮਾਵਾਂ ਆਪਣੀ ਫਿਕਰ ਜਤਾ ਦਿੰਦੀਆਂ ਨੇ। ਮਾਵਾਂ ਦੀ ਫਿਕਰ ਸਾਨੂੰ ਤਾਂ ਦਿਸਦੀ ਆ ਕਿਉਂਕਿ ਮਾਵਾਂ ਆਪਣੇ ਬੱਚਿਆਂ ਦੇ ਲਈ ਹਰ ਰੋਜ਼ ਅਰਦਾਸਾਂ ਬੇਨਤੀਆਂ ਕਰਦੀਆਂ ਨੇ, ਸਲਾਹਾਂ ਮੰਗਦੀਆਂ ਨੇ ਕਿ ਮੇਰੇ ਬੱਚੇ ਦੀ ਜ਼ਿੰਦਗੀ ਦੀ ਇਹ ਦੁੱਖ ਤਕਲੀਫ ਦੂਰ ਹੋ ਜਾਵੇ, ਮੈਨੂੰ ਕੋਈ ਐਸਾ ਰਾਹ ਦੱਸੋ। ਤੇ ਕਈ ਵਾਰ ਭੋਲੀਆਂ ਮਾਵਾਂ ਇਸੇ ਕਰਕੇ ਗਲਤ ਲੋਕਾਂ ਦੀ ਸਲਾਹ ਦੇ ਵਿੱਚ ਆ ਕੇ ਆਪਣੇ guru ਦਾ ਦਰ ਛੱਡ ਕੇ ਸੱਜੇ ਖੱਬੇ ਵੀ ਭਟਕਦੀਆਂ ਨੇ। ਭਾਵ ਕਿ guru ਦਾ ਦਰ ਛੱਡ ਕੇ ਕਈ ਤਰ੍ਹਾਂ ਦੇ ਟੂਣੇ ਟੋਟਕੇ ਕਰਨ ਨੂੰ ਵੀ ਮਜਬੂਰ ਹੋ ਜਾਂਦੀਆਂ ਨੇ, ਕਿਉਂਕਿ ਬੱਚਿਆਂ ਦੇ ਦੁੱਖ ਸਾਹਮਣੇ ਕਈ ਵਾਰ ਬੰਦਾ ਇੰਨਾ ਬੇਬਸ ਹੋ ਜਾਂਦਾ ਕਿ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦਾ। ਜਿਹੜਾ ਕੰਮ ਮਨ ਨਹੀਂ ਚਾਹੁੰਦਾ ਕਰਨਾ, ਉਹ ਵੀ ਕਈ ਵਾਰ ਬੰਦਾ ਕਰ ਬੈਠਦਾ ਹੈ। ਸੋ ਮਹਾਂਪੁਰਖ ਜੀ ਇਹੋ ਸਮਝਾਉਂਦੇ ਆ ਕਿ ਭਾਈ ਜ਼ਿੰਦਗੀ ਵਿੱਚ ਦੁੱਖ ਹੋਵੇ ਸੁੱਖ ਹੋਵੇ, guru ਦਾ ਦਰ ਨਹੀਂ ਛੱਡਣਾ। ਆਪਾਂ ਜਦੋਂ ਕਿਸੇ ਤੋਂ ਵੀ ਕਿਸੇ ਤਰ੍ਹਾਂ ਦੀ ਸਲਾਹ ਮੰਗਦੇ ਆ ਤਾਂ ਉਹ ਬੰਦੇ ਨੇ ਸਲਾਹ ਆਪਣੇ ਗਿਆਨ ਦੇ ਮੁਤਾਬਕ ਦੇਣੀ ਹੈ। ਜਿਹੜਾ ਕੰਮ ਉਹ ਖੁਦ ਕਰਦਾ ਹੋਵੇਗਾ ਉਹੀ ਤੁਹਾਨੂੰ ਕਰਨ ਨੂੰ ਕਹੇਗਾ। ਸੋ ਫੈਸਲਾ ਖੁਦ ਕਰੋ। ਜਿਹੜਾ ਕੰਮ ਕਰਨ ਨੂੰ ਮਨ ਨਾ ਮੰਨੇ, ਜਿਹੜਾ ਕੰਮ ਕਰਨ ਨੂੰ ਸਾਡਾ guru ਇਜਾਜ਼ਤ ਨਾ ਦੇਵੇ, ਉਹ ਕਦੇ ਨਹੀਂ ਕਰਨਾ ਚਾਹੀਦਾ। ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਵਹਿਮਾਂ ਭਰਮਾਂ ਨੂੰ, ਕਰਮ ਕਾਂਡਾਂ ਨੂੰ ਕੋਈ ਥਾਂ ਨਹੀਂ ਆ। ਸੋ ਜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਚਾਹੀਦੀਆਂ ਤਾਂ ਫਿਰ ਭਰੋਸੇ ਦੇ ਨਾਲ guru ਦਾ ਦਰ ਮੱਲਣਾ ਪੈਣਾ ਹੈ। ਭਰੋਸੇ ਦੇ ਨਾਲ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਾਂਗੇ ਤਾਂ ਗੁਰੂ ਸਾਹਿਬ ਜੀ ਕਦੇ ਵੀ ਖਾਲੀ ਨਹੀਂ ਮੋੜਦੇ। ਏਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਵੀ ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਪਰਿਵਾਰ ਦੇ ਵਿੱਚ ਪਤੀ ਪਤਨੀ ਆਪ ਤੇ ਦੋ ਉਹਨਾਂ ਦੇ ਛੋਟੇ ਪੁੱਤਰ। ਕਹਿੰਦੇ ਉਹ ਬੀਬੀ ਦਾ ਪਤੀ ਅਕਾਲ ਚਲਾਣਾ ਕਰ ਗਿਆ। ਦੋਵਾਂ ਪੁੱਤਰਾਂ ਦੀ ਜ਼ਿੰਮੇਵਾਰੀ ਉਹ ਬੀਬੀ ਦੇ ਸਿਰ ਤੇ ਆ ਗਈ। ਛੋਟੇ ਛੋਟੇ ਬੱਚੇ ਉਹ ਭੈਣ ਬੀਬੀ ਨੇ ਬੜੀ ਮਿਹਨਤ ਮਜ਼ਦੂਰੀ ਕਰਕੇ ਪਾਲੇ। ਬੱਚਿਆਂ ਨੂੰ ਚੰਗਾ ਪੜ੍ਹਾਇਆ ਲਿਖਾਇਆ, ਚੰਗੇ ਸੰਸਕਾਰ ਦਿੱਤੇ। ਬੱਚੇ ਵੱਡੇ ਹੋ ਗਏ। ਬੱਚੇ ਵੀ ਮਾਂ ਦੇ ਬਹੁਤ ਆਗਿਆਕਾਰ, ਪੜ੍ਹਾਈ ਲਿਖਾਈ ਦੇ ਵਿੱਚੋਂ ਵੀ ਬਹੁਤ ਹੁਸ਼ਿਆਰ। ਪਰ ਕਹਿੰਦੇ ਜਦੋਂ ਹੀ ਉਹਨਾਂ ਦੀ ਪੜ੍ਹਾਈ ਪੂਰੀ ਹੋਈ ਤਾਂ ਵੱਡੇ ਬੱਚੇ ਨੇ ਆਪਣੇ ਕੰਮ ਧੰਦੇ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ ਵੀ ਕੋਈ ਮੈਨੂੰ ਨੌਕਰੀ ਮਿਲ ਜਾਵੇ ਜਾਂ ਮੈਂ ਆਪਣਾ ਕੋਈ ਕਾਰੋਬਾਰ ਸ਼ੁਰੂ ਕਰ ਲਵਾਂ। ਪਰ ਕਹਿੰਦੇ ਉਹ ਜਿਸ ਵੀ ਕੰਮ ਦੇ ਵਿੱਚ ਹੱਥ ਪਾਇਆ ਕਰੇ ਉਹਨੂੰ ਸਫਲਤਾ ਨਾ ਮਿਲੇ। ਇਸ ਕਰਕੇ ਉਹ ਬੜਾ ਹੀ ਦੁਖੀ ਨਿਰਾਸ਼ ਰਹਿਣ ਲੱਗਿਆ। ਜਦੋਂ ਉਹ ਦੁਖੀ ਨਿਰਾਸ਼ ਸੀ ਤੇ ਫਿਰ ਮਾਂ ਕਿੰਜ ਖੁਸ਼ ਹੋ ਸਕਦੀ ਸੀ। ਦੂਜੇ ਪਾਸੇ ਉਹ ਬੀਬੀ ਦਾ ਛੋਟਾ ਪੁੱਤਰ, ਉਹਦੀ ਵੀ ਉਹਨੂੰ ਬੜੀ ਫਿਕਰ ਸਤਾਉਂਦੀ, ਕਿਉਂਕਿ ਉਹ ਜ਼ਿੰਮੇਵਾਰੀ ਚੁੱਕਣ ਨੂੰ ਤਿਆਰ ਹੀ ਨਹੀਂ ਸੀ। ਉਹ ਬਿਲਕੁਲ ਬੇਫਿਕਰਾ ਜੀਵਨ ਜੀ ਰਿਹਾ ਸੀ। ਮਾਂ ਕਈ ਵਾਰ ਉਹਨੂੰ ਸਮਝਾਉਂਦੀ ਕਿ ਪੁੱਤਰ, ਤੂੰ ਵੀ ਕੋਈ ਨੌਕਰੀ ਦੀ ਤਲਾਸ਼ ਕਰ ਲਾ, ਤੂੰ ਵੀ ਆਪਣੇ ਘਰ ਪ੍ਰਤੀ, ਆਪਣੇ ਪ੍ਰਤੀ ਜ਼ਿੰਮੇਵਾਰ ਬਣ, ਕੱਲ੍ਹ ਨੂੰ ਤੂੰ ਵੀ ਆਪਣਾ ਘਰ ਵਸਾਉਣਾ ਹੈ, ਸੋ ਤੂੰ ਵੀ ਕੋਈ ਕੰਮ ਧੰਦਾ ਕਾਰੋਬਾਰ ਸ਼ੁਰੂ ਕਰ ਲੈ। ਪਰ ਕਹਿੰਦੇ ਉਹ ਛੋਟਾ ਹੋਣ ਕਰਕੇ ਜਿਵੇਂ ਸ਼ੁਰੂ ਤੋਂ ਹੀ ਲਾਡ ਪਿਆਰ ਦੇ ਵਿੱਚ ਰਿਹਾ, ਸੋ ਘਰ ਦੀਆਂ ਜ਼ਿੰਮੇਵਾਰੀਆਂ ਤੋਂ ਭੱਜਦਾ ਰਹਿੰਦਾ ਸੀ। ਇਸ ਕਰਕੇ ਮਾਂ ਨੂੰ ਬਹੁਤ ਚਿੰਤਾ ਹੋਣ ਲੱਗੀ ਵੀ ਅੱਗੇ ਚੱਲ ਕੇ ਇਹਦਾ ਕੀ ਬਣੇਗਾ, ਇਹ ਆਪਣੇ ਜੀਵਨ ਦੇ ਵਿੱਚ ਕਾਮਯਾਬ ਕਿਵੇਂ ਹੋਵੇਗਾ। ਚਲੋ ਵੱਡਾ ਪੁੱਤਰ ਕਾਮਯਾਬੀ ਦੇ ਲਈ ਸੰਘਰਸ਼ ਤਾਂ ਕਰ ਰਿਹਾ ਹੈ, ਪਰ ਇਹਨੂੰ ਤਾਂ ਕੋਈ ਫਿਕਰ ਚਿੰਤਾ ਹੀ ਨਹੀਂ ਹੈ। ਸੋ ਇਸ ਕਰਕੇ ਨਾ ਉਹ ਭੈਣ ਬੀਬੀ ਬੜੀ ਦੁਖੀ ਪਰੇਸ਼ਾਨ ਜੀ ਰਹਿਣ ਲੱਗੀ। ਇੱਕ ਦਿਨ ਕਿਸੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਕੋਲ ਗਈ ਅਤੇ ਜਾ ਕੇ ਕਹਿਣ ਲੱਗੀ, ਬਾਬਾ ਜੀ, ਮੇਰੇ ਬੱਚਿਆਂ ਦੇ ਲਈ ਅਰਦਾਸ ਬੇਨਤੀ ਕਰੋ ਕਿ ਮੇਰੇ ਬੱਚੇ ਜੀਵਨ ਦੇ ਵਿੱਚ ਕਾਮਯਾਬ ਹੋ ਜਾਣ। ਮੈਨੂੰ ਇਹਨਾਂ ਦੀ ਬੜੀ ਫਿਕਰ ਲੱਗੀ ਰਹਿੰਦੀ ਆ, ਅਜੇ ਤੱਕ ਤਾਂ ਇਹ ਸੰਘਰਸ਼ ਹੀ ਕਰ ਰਹੇ ਨੇ, ਸਫਲਤਾ ਨਹੀਂ ਮਿਲ ਰਹੀ। ਕਈ ਵਾਰ ਮੈਨੂੰ ਲੱਗਦਾ ਵੀ ਜਿਵੇਂ ਮੇਰੇ ਬੱਚਿਆਂ ਦੀ ਕਿਸਮਤ ਤਾਂ ਕਿਸੇ ਨੇ ਨਹੀਂ ਬੰਨ੍ਹ ਦਿੱਤੀ। ਤੇ ਕਹਿੰਦੇ ਮਹਾਂਪੁਰਖ ਜੀ ਮੁਸਕਰਾਏ ਅਤੇ ਕਹਿਣ ਲੱਗੇ, ਭੈਣਾ, ਮਾਂ ਨੂੰ ਰੱਬ ਦਾ ਦੂਜਾ ਰੂਪ ਮੰਨਿਆ ਗਿਆ ਹੈ। ਮਾਂ ਦੀ ਕੀਤੀ ਹੋਈ ਅਰਦਾਸ ਬੇਨਤੀ ਕਦੇ ਖਾਲੀ ਨਹੀਂ ਜਾਂਦੀ। ਮਾਂ ਦੀ ਅਰਦਾਸ ਲੇਖ ਤਕਦੀਰ ਬਦਲਣ ਦੀ ਤਾਕਤ ਰੱਖਦੀ ਆ। ਸੋ ਤੈਨੂੰ ਕਿਸੇ ਤੋਂ ਅਰਦਾਸ ਬੇਨਤੀ ਕਰਵਾਉਣ ਦੀ ਲੋੜ ਨਹੀਂ ਆ, ਤੂੰ ਖੁਦ ਅਰਦਾਸ ਬੇਨਤੀ ਕਰਿਆ ਕਰ। ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਕੇ ਅਰਦਾਸ ਬੇਨਤੀ ਕਰ, ਕਿਉਂਕਿ ਤੇਰੇ ਤੋਂ ਵੱਧ ਤੇਰੇ ਬੱਚਿਆਂ ਨੂੰ ਕੋਈ ਨਹੀਂ ਜਾਣਦਾ, ਤੇਰੇ ਤੋਂ ਵੱਧ ਤੇਰੇ ਬੱਚਿਆਂ ਦੇ ਨੇੜੇ ਕੋਈ ਹੋਰ ਨਹੀਂ ਆ। ਮਹਾਂਪੁਰਖ ਜੀ ਕਹਿਣ ਲੱਗੇ, ਭੈਣੇ, ਤੇਰੇ ਤੋਂ ਵਧੀਆ ਤੇਰੇ ਬੱਚਿਆਂ ਦੇ ਲਈ ਕੋਈ ਵੀ ਦੂਜਾ ਤੀਜਾ ਅਰਦਾਸ ਬੇਨਤੀ ਨਹੀਂ ਕਰ ਸਕਦਾ, ਕਿਉਂਕਿ ਤੂੰ ਜੋ ਅਰਦਾਸ ਬੇਨਤੀ ਕਰਨੀ ਆ, ਤੂੰ ਧੁਰ ਅੰਦਰੋਂ ਕਰਨੀ ਆ ਆਪਣੇ ਬੱਚਿਆਂ ਦੇ ਲਈ। ਸੋ ਇਸ ਕਰਕੇ ਖੁਦ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਕੇ ਆਪਣੇ ਬੱਚਿਆਂ ਦੇ ਲਈ ਅਰਦਾਸ ਬੇਨਤੀ ਕਰਿਆ ਕਰ। ਮਹਾਂਪੁਰਖਾਂ ਨੇ ਸਮਝਾਇਆ ਕਿ ਜੋ ਵੀ ਭਜਨ ਬੰਦਗੀ ਕਰਨੀ ਆ, ਗੁਪਤ ਰੂਪ ਚ ਕਰੀਂ, ਆਪਣੀ ਕੀਤੀ ਹੋਈ ਭਜਨ ਬੰਦਗੀ ਨੂੰ ਥਾਂ ਥਾਂ ਤੇ ਨਹੀਂ ਦੱਸਣਾ। ਤੇਰੀ ਭਜਨ ਬੰਦਗੀ, ਤੇਰੀ ਅਰਦਾਸ ਬੇਨਤੀ ਤੇਰੇ ਤੇ ਤੇਰੇ guru ਦੇ ਵਿਚਕਾਰ ਰਵੇ, ਤਾਂ ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਛੇਤੀ ਕਿਰਪਾ ਹੋਵੇਗੀ। ਮਹਾਂਪੁਰਖਾਂ ਨੇ ਸਮਝਾਇਆ ਕਿ ਜਦੋਂ ਵੀ ਅਰਦਾਸ ਬੇਨਤੀ ਕਰਨੀ, ਆਪਣੇ ਬੱਚਿਆਂ ਦੇ ਲਈ ਗੁਰਸਿੱਖੀ ਜੀਵਨ ਜ਼ਰੂਰ ਮੰਗੀਂ, ਆਪਣੇ ਬੱਚਿਆਂ ਦੇ ਲਈ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਮੰਗੀਂ, ਕਿਉਂਕਿ ਜਦੋਂ ਗੁਰੂ ਸਾਹਿਬ ਜੀ ਨੇ ਇਹਨਾਂ ਤੇ ਬਖਸ਼ਿਸ਼ ਕਰ ਦਿੱਤੀ, ਇਹਨਾਂ ਨੂੰ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਬਖਸ਼ ਦਿੱਤਾ, ਫਿਰ ਤੈਨੂੰ ਇਹਨਾਂ ਦੇ ਲਈ ਅਰਦਾਸ ਬੇਨਤੀ ਕਰਨ ਦੀ ਲੋੜ ਨਹੀਂ ਪੈਣੀ। ਸੋ ਕਹਿੰਦੇ ਉਹ ਬੀਬੀ ਨੇ ਉਸੇ ਤਰ੍ਹਾਂ ਕਰਨਾ, ਅੰਮ੍ਰਿਤ ਵੇਲੇ ਉੱਠਣਾ, ਭਜਨ ਬੰਦਗੀ ਕਰਨੀ ਤੇ ਫਿਰ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਕਿ ਮਹਾਰਾਜ ਸੱਚਿਆ ਪਾਤਸ਼ਾਹ, ਮੇਰੇ ਬੱਚਿਆਂ ਤੇ ਕਿਰਪਾ ਕਰੋ।
ਇਹਨਾਂ ਨੂੰ ਵੀ ਗੁਰਸਿੱਖੀ ਜੀਵਨ ਬਖਸ਼ੋ, ਆਪਣੇ ਚਰਨਾਂ ਦਾ ਪ੍ਰੇਮ ਪਿਆਰ ਬਖਸ਼ੋ, ਬੱਚਿਆਂ ਨੂੰ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨੇਮ ਬਖਸ਼ੋ, ਆਪਣੀ ਮੱਤ ਦੇ ਅਨੁਸਾਰ ਚੱਲਣ ਦੀ ਇਹਨਾਂ ਨੂੰ ਮੱਤ ਬੁੱਧ ਬਖਸ਼ੋ। ਕਹਿੰਦੇ ਜਦੋਂ ਬੀਬੀ ਨੇ ਰੋਜ਼-ਰੋਜ਼ ਅਰਦਾਸ ਬੇਨਤੀ ਕਰਨੀ ਤੇ ਕਹਿੰਦੇ ਹੌਲੀ ਹੌਲੀ ਉਹਨਾਂ ਦੇ ਬੱਚੇ ਵੀ ਅੰਮ੍ਰਿਤ ਵੇਲੇ ਉੱਠਣ ਲੱਗ ਗਏ, ਨਾਮ ਜਪਣ ਲੱਗ ਗਏ, ਗੁਰੂ ਘਰੇ ਜਾਣਿਆ। ਕਹਿੰਦੇ ਤਿੰਨਾਂ ਨੇ ਗੁਰੂ ਘਰੇ ਜਾਣਾ, ਜਾ ਕੇ ਸੰਗਤ ਦੀ ਸੇਵਾ ਕਰਨੀ, ਸੰਗਤ ਦੇ ਜੋੜੇ ਝਾੜਨੇ, ਸੰਗਤ ਦੇ ਜੂਠੇ ਬਰਤਨ ਸਾਫ਼ ਕਰਨੇ। ਤੇ ਸੰਗਤ ਜੀ, ਜਦੋਂ ਫਿਰ ਕੋਈ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸੰਗਤ ਦੀ ਸੇਵਾ ਕਰਦਾ ਹੈ ਨਾ, ਸੰਗਤ ਦੀ ਸੇਵਾ ਨੂੰ ਦੇਖ ਕੇ ਮਹਾਰਾਜ ਸੱਚੇ ਪਾਤਸ਼ਾਹ ਬੜੀ ਛੇਤੀ ਦਿਆਲ ਹੁੰਦੇ ਆ। ਸੋ ਕਹਿੰਦੇ ਉਹਨਾਂ ਦੇ ਘਰ ਦੇ ਵਿੱਚ ਵੀ ਕੁਝ ਹੀ ਦਿਨਾਂ 'ਚ ਰੰਗ ਭਾਗ ਲੱਗ ਗਏ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਵੱਡਾ ਪੁੱਤਰ ਇੱਕ ਵਧੀਆ ਨੌਕਰੀ ਕਰਨ ਲੱਗਾ ਤੇ ਛੋਟੇ ਨੇ ਕੁਝ ਮਹੀਨਿਆਂ ਬਾਅਦ ਆਪਣਾ ਕਾਰੋਬਾਰ ਸ਼ੁਰੂ ਕਰ ਲਿਆ। ਦੋਵੇਂ ਹੀ ਮਨ ਲਾ ਕੇ ਕੰਮਕਾਰ ਕਰਨ ਲੱਗੇ, ਘਰ ਦੇ ਵਿੱਚ ਲਹਿਰਾਂ ਬਹਿਰਾਂ ਹੋ ਗਈਆਂ। ਸੋ ਸੰਗਤ ਜੀ, ਆਪਾਂ ਆਪ ਜੀ ਦੇ ਨਾਲ ਇਹ ਘਟਨਾ ਇਸ ਕਰਕੇ ਸਾਂਝੀ ਕੀਤੀ ਆ ਕਿ ਸਿੱਖ ਨੂੰ ਜੋ ਮਿਲਣਾ ਹੈ ਗੁਰੂ ਦੇ ਦਰ ਤੋਂ ਮਿਲਣਾ ਹੈ, ਗੁਰੂ ਦਾ ਦਰ ਭਰੋਸੇ ਦੇ ਨਾਲ ਫੜ ਲਓ। ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਆਉਂਦੀ ਆ, ਕੋਈ ਵੀ ਚਿੰਤਾ ਦੀ ਘੜੀ ਆਉਂਦੀ ਹੈ, ਜਿੱਥੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਂਦੀ, ਤਾਂ ਉੱਥੇ ਆਪਣੇ ਗੁਰੂ ਦਾ ਓਟ ਆਸਰਾ ਤੱਕੋ, ਗੁਰੂ ਅੱਗੇ ਅਰਦਾਸ ਬੇਨਤੀ ਕਰੋ। ਹਰ ਰੋਜ਼ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਭਜਨ ਬੰਦਗੀ ਕਰੋ, ਗੁਰੂ ਸਾਹਿਬ ਜੀ ਨੇ ਆਪੇ ਹੀ ਰਾਹ ਦਿਖਾ ਦੇਣਾ ਹੈ। ਸੋ ਜੋ ਭੈਣਾਂ ਬੀਬੀਆਂ ਆਪਣੇ ਬੱਚਿਆਂ ਨੂੰ ਲੈ ਕੇ ਬਹੁਤ ਚਿੰਤਾ ਕਰਦੀਆਂ ਨੇ, ਉਹ ਭੈਣਾਂ ਬੀਬੀਆਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਕੇ ਆਪਣੇ ਬੱਚਿਆਂ ਦੇ ਲਈ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ ਅਤੇ ਅਰਦਾਸ ਬੇਨਤੀ ਦੇ ਵਿੱਚ ਆਪਣੇ ਬੱਚਿਆਂ ਦੇ ਲਈ ਗੁਰਸਿੱਖੀ ਜੀਵਨ ਮੰਗੋ। ਨਿੱਤ ਦਾ ਅੰਮ੍ਰਿਤ ਵੇਲਾ, ਨਿੱਤ ਦਾ ਨੇਮ ਮੰਗੋ। ਹਰ ਰੋਜ਼ ਬੱਚਿਆਂ ਨੂੰ ਗੁਰੂ ਘਰੇ ਲੈ ਕੇ ਜਾਓ, ਉਹਨਾਂ ਨੂੰ ਸੇਵਾ ਤੇ ਸਿਮਰਨ ਦੀ ਮਹੱਤਤਾ ਦੱਸੋ। ਜੇ ਹਰ ਰੋਜ਼ ਤੁਸੀਂ ਗੁਰੂ ਘਰੇ ਨਹੀਂ ਜਾ ਪਾਉਂਦੇ ਤਾਂ ਐਤਵਾਰ ਦੇ ਐਤਵਾਰ ਆਪਣੇ ਬੱਚਿਆਂ ਨੂੰ ਗੁਰੂ ਘਰੇ ਜ਼ਰੂਰ ਲੈ ਕੇ ਜਾਓ। ਐਤਵਾਰ ਵਾਲੇ ਦਿਨ ਬੱਚਿਆਂ ਨੂੰ ਸਕੂਲ ਤੋਂ ਛੁੱਟੀ ਹੁੰਦੀ ਆ, ਜੋ ਮੈਂਬਰ ਨੌਕਰੀ ਕਰਦੇ ਨੇ ਉਹਨਾਂ ਨੂੰ ਵੀ ਛੁੱਟੀ ਹੁੰਦੀ ਆ। ਸੋ ਪੂਰਾ ਪਰਿਵਾਰ ਰਲ ਕੇ ਗੁਰੂ ਘਰੇ ਜਾ ਕੇ ਸੇਵਾ ਕਰੋ, ਸਿਮਰਨ ਕਰੋ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਛੇਤੀ ਦਿਆਲ ਹੋ ਜਾਂਦੇ ਆ। ਮਹਾਂਪੁਰਖ ਜੀ ਕਹਿੰਦੇ ਹਰ ਰੋਜ਼ ਹੀ ਸਾਨੂੰ ਆਪਣੇ ਨਿੱਤ ਦੇ ਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਇੱਕ ਪਾਠ ਜ਼ਰੂਰ ਕਰਨਾ ਚਾਹੀਦਾ ਹੈ। ਪਰ ਜੇਕਰ ਤੁਸੀਂ ਹਰ ਰੋਜ਼ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਨਹੀਂ ਕਰ ਪਾਉਂਦੇ ਤਾਂ ਐਤਵਾਰ ਵਾਲੇ ਦਿਨ ਜ਼ਰੂਰ ਕਰੋ, ਪੂਰਾ ਪਰਿਵਾਰ ਰਲ ਕੇ ਕਰ ਲਓ, ਜਾਂ ਫਿਰ ਹਰ ਗੁਰੂ ਘਰ ਦੇ ਵਿੱਚ ਐਤਵਾਰ ਵਾਲੇ ਦਿਨ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਹੁੰਦਾ ਹੈ। ਸੰਗਤੀ ਰੂਪ ਦੇ ਵਿੱਚ ਜਾ ਕੇ ਪੂਰਾ ਪਰਿਵਾਰ ਰਲ ਕੇ ਪਾਠ ਕਰੋ, ਜਾਂ ਮਾਵਾਂ ਆਪਣੇ ਬੱਚਿਆਂ ਨੂੰ ਤਾਂ ਜ਼ਰੂਰ ਲੈ ਕੇ ਜਾਇਆ ਕਰੋ। ਹੋਰ ਘਰ ਦਾ ਜੀ ਕੋਈ ਜਾਵੇ ਨਾ ਜਾਵੇ, ਮਾਵਾਂ ਆਪਣੇ ਬੱਚਿਆਂ ਵੱਲ ਧਿਆਨ ਕਰੋ, ਕਿਉਂਕਿ ਜੇਕਰ ਤੁਸੀਂ ਬੱਚਿਆਂ ਨੂੰ ਕਾਮਯਾਬ ਬਣਾਉਣਾ ਚਾਹੁੰਦੇ ਹੋ ਤਾਂ ਇਹਦੀ ਸ਼ੁਰੂਆਤ ਬਚਪਨ ਤੋਂ ਹੀ ਕਰੋ। ਬੱਚਿਆਂ ਨੂੰ ਬਚਪਨ ਤੋਂ ਹੀ guru ਦੇ ਨਾਲ, ਗੁਰਬਾਣੀ ਦੇ ਨਾਲ ਜੋੜ ਦਿਓ, guru ਘਰ ਦੀ ਸੇਵਾ ਦੇ ਨਾਲ ਜੋੜ ਦਿਓ, ਫਿਰ ਤੁਹਾਨੂੰ ਤੁਹਾਡੇ ਬੱਚੇ ਦੀ ਫਿਕਰ ਕਰਨ ਦੀ ਲੋੜ ਨਹੀਂ ਪੈਣੀ। ਸਤਿਗੁਰ ਸੱਚੇ ਪਾਤਸ਼ਾਹ ਆਪੇ ਹੀ ਤੁਹਾਡੇ ਬੱਚੇ ਦਾ ਜੀਵਨ ਸਵਾਰ ਦੇਣਗੇ। ਜੋ ਚੀਜ਼ ਭਾਗਾਂ ਵਿੱਚ, ਲੇਖਾਂ ਵਿੱਚ ਨਹੀਂ ਲਿਖੀ, ਮਹਾਰਾਜ ਸੱਚੇ ਪਾਤਸ਼ਾਹ ਉਹ ਵੀ ਲਿਖ ਦਿੰਦੇ ਨੇ। ਉਹਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਆਪਾਂ ਹਰ ਵੇਲੇ ਆਪਣੇ ਬੱਚਿਆਂ ਦੇ ਨਾਲ ਨਹੀਂ ਰਹਿ ਸਕਦੇ, ਉਹਨਾਂ ਦੀ ਰਾਖੀ ਨਹੀਂ ਕਰ ਸਕਦੇ, ਉਹਨਾਂ ਦੀ ਰੱਖਿਆ ਨਹੀਂ ਕਰ ਸਕਦੇ, ਪਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੰਗ ਸੰਗ ਰਹਿ ਸਕਦੇ ਆ। ਸੋ ਉਹ ਸਤਿਗੁਰੂ ਸੱਚੇ ਪਾਤਸ਼ਾਹ ਸਦਾ ਹੀ ਤੁਹਾਡੇ ਬੱਚੇ ਦੇ ਅੰਗ ਸੰਗ ਰਹਿਣ, ਇਸ ਲਈ ਤੁਸੀਂ ਹਰ ਰੋਜ਼ ਪਾਠ ਕਰਕੇ guru ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ ਅਤੇ ਆਪਣੇ ਬੱਚਿਆਂ ਨੂੰ ਵੀ ਇਹ ਆਦਤ ਪਾਓ ਕਿ ਹਰ ਰੋਜ਼ ਗੁਰਬਾਣੀ ਦਾ ਪਾਠ ਕਰਕੇ, ਅਰਦਾਸ ਬੇਨਤੀ ਕਰਕੇ ਫਿਰ ਘਰੋਂ ਬਾਹਰ ਜਾਣਾ ਹੈ। ਚੌਪਈ ਸਾਹਿਬ ਜੀ ਦੀ ਬਾਣੀ ਬੱਚੇ ਨੂੰ ਕੰਠ ਕਰਾ ਦਿਓ। ਚੌਪਈ ਸਾਹਿਬ ਜੀ ਦੀ ਬਾਣੀ ਉਹ ਪਰਮ ਪਿਤਾ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਆ, ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸ ਬੇਨਤੀ ਆ। ਸੋ ਇਹ ਬਾਣੀ ਕੰਠ ਹੋਵੇ ਤਾਂ ਤੁਰਦਿਆਂ ਫਿਰਦਿਆਂ ਜਾਂ ਆਪਾਂ ਸਫ਼ਰ ਤੇ ਆ, ਕਿਤੇ ਵੀ ਆ ਜਾ ਰਹੇ ਆ, ਤਾਂ ਇਹ ਬਾਣੀ ਦਾ ਪਾਠ ਕਰ ਸਕਦੇ ਆ। ਸੋ ਬਸ ਹਰ ਵੇਲੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ guru ਚਰਨਾਂ ਦੇ ਨਾਲ ਜੁੜੇ ਰਹੇ। ਜੇਕਰ ਕੋਈ ਵੀ ਬਾਣੀ ਤੁਹਾਨੂੰ ਕੰਠ ਨਹੀਂ ਆ ਤਾਂ ਮੂਲ ਮੰਤਰ ਜਾਪ ਤਾਂ ਕੰਠ ਹੀ ਆ। ਜੇ ਮੂਲ ਮੰਤਰ ਜਾਪ ਵੀ ਕੰਠ ਨਹੀਂ ਆ ਤਾਂ ਵਾਹਿਗੁਰੂ ਜੀ ਤਾਂ ਕਹਿ ਸਕਦੇ ਆ। ਕਿਸੇ ਨਾ ਕਿਸੇ ਤਰੀਕੇ ਦੇ ਨਾਲ ਵਾਹਿਗੁਰੂ ਜੀ ਦੀ ਯਾਦ ਦੇ ਨਾਲ ਜੁੜੇ ਰਹਿਣਾ ਹੈ। ਸਿਮਰਨ ਕਰ ਲਓ, ਸ਼ੁਕਰਾਨਾ ਕਰ ਲਓ, ਪਾਠ ਕਰ ਲਓ, ਸੇਵਾ ਕਰ ਲਓ, ਇਹ ਸਾਰੇ ਹੀ ਰਾਹ guru ਚਰਨਾਂ ਦੇ ਨਾਲ ਜੋੜਦੇ ਆ। guru ਦੀ ਕਿਰਪਾ, guru ਦੀ ਬਖਸ਼ਿਸ਼ ਦੇ ਹੱਕਦਾਰ ਬਣਾਉਂਦੇ ਆ।